ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਤੁਹਾਨੂੰ ਇਹ ਦੱਸਣਾ ਸੀ ਜੀ, ਕਿਸੇ ਵਧੀਆ ਡਾਕਟਰ ਤੋਂ ਜੀ ਉਹ ਲਿਆ ਕਰੋ। ਆਪਾਂ ਵੀ ਉਹ ਕਰ ਅਣਗਹਿਲੀ ਸਮਝ ਲਓ, ਜਿਵੇਂ ਕਰਮਾਂ ਦੀ ਗੱਲ ਲਾ ਲਓ ਵੀ ਇੰਨੇ ਆਪਾਂ ਜਾਣਕਾਰ ਆਪਾਂ ਵੀ ਨਹੀਂ ਹੈਗੇ, ਕੋਈ ਧੱਕਾ ਦੇ ਜਾਂਦਾ। ਇਹ ਨਾ ਆਏ ਮਹੀਨੇ ਵੀ ਮਤਲਬ ਕਿ 22 ਦਿਨਾਂ ਤੋਂ ਜਾਲੇ ਦਿੰਦੀ, ਸਾਨੂੰ ਐਂ ਸੀ ਵੀ ਇਹ ਤਾਰਾਂ ਦਿੰਦੀ ਹੈਗੀ। ਅਸੀਂ ਇਹਨੂੰ ਚੈੱਕ ਕਰਵਾ ਲਿਆ ਜੀ, ਉਦੋਂ ਘੱਟ ਟਾਈਮ ਸੀ, ਨਹੀਂ ਪਤਾ ਲੱਗਿਆ ਵੀ ਖਾਲੀ ਹੈ ਜਾਣੀ ਉਹ ਕਹਿੰਦੇ। ਚਲੋ ਅਸੀਂ ਖਾਲੀ ਸਮਝ ਕੇ ਚਲੋ ਅਸੀਂ ਫੇਰ ਵੀ ਅਗਲੀ ਵਾਰ ਫੇਰ ਇਹਨੇ 22 ਦਿਨਾਂ ਤੋਂ ਫੇਰ ਉਵੇਂ ਜਾਲੇ ਦਿੱਤੇ। ਅਸੀਂ ਦੁਬਾਰਾ ਇੱਕੋ ਡਾਕਟਰ ਨੂੰ ਹੋਰ ਸੱਦ ਕੇ, ਮੈਂ ਇਹ ਕਹਿੰਦੇ ਵੀ ਨਹੀਂ, ਇਹ ਤਾਂ ਰਹਿੰਦੀ ਨਹੀਂ, ਬਰਾ ਭੰਨ ਜੀ ਫਲਾਨਾ। ਮੈਂ ਇਹਨਾਂ ਨੂੰ ਆਖਿਆ, ਮੈਂ ਕਿਹਾ ਚਲ ਕੋਈ ਗੱਲ ਨਹੀਂ, ਆਪਾਂ ਦਵਾਈ ਧਰਾ ਦਿੰਦੇ ਹੈਗੇ। ਉਹ ਵੀ ਮੰਨ ਕੇ ਚਲੋ ਡਾਕਟਰ ਦੀ ਗਲਤੀ, ਚਲੋ ਆਪਾਂ ਨੂੰ ਤਾਂ ਅਣਜਾਣ, ਆਪਾਂ ਤਾਂ ਹੀ ਬਾਹਰ ਦੀ ਬਾਹਰ ਦੇਖ ਲਿਆ ਵੀ ਠੀਕ ਹੈ, ਤਾਰਾਂ ਦੇਈ ਜਾਂਦੀ ਵੀ ਹੈ ਨਹੀਂ, ਖਾਲੀ ਹੈਗੀ। ਉਹਨੇ ਡਾਕਟਰ ਨੇ ਪਹਿਲਾਂ ਤਾਂ ਦੇਖਿਆ, ਇਹਨੂੰ ਚੈੱਕ ਕੀਤਾ। ਚਲੋ ਪਹਿਲਾਂ ਵਾਲੇ ਨੂੰ ਦਿਖਾਇਆ, ਉਹਦੀ ਤਾਂ ਮੰਨ ਲਓ ਇਹ ਸੀ ਵੀ ਘੱਟ ਟਾਈਮ ਦੀ ਸੀ, ਉਹਨੂੰ ਨਹੀਂ ਪਤਾ ਲੱਗਿਆ। ਹੁਣ ਤਾਂ 2.5-3 ਮਹੀਨਿਆਂ ਦੀ ਹੋਈ ਪਈ ਹੈਗੀ, ਵੀ ਹੁਣ ਤਾਂ ਪਤਾ ਲੱਗਦਾ ਹੀ ਸੀ ਵੀ ਗੱਭਣ ਹੈਗੀ। ਤੇ ਦੇਖੋਗਾ ਉਹਨੇ ਦਵਾਈ ਧਰ ਗਿਆ, ਦੇਖੋ ਦਵਾਈ ਧਰ ਕੇ ਅੰਦਰੋਂ ਕੱਲ੍ਹ ਦੀ ਇਹ ਇਨਫੈਕਸ਼ਨ ਜੀ ਕੱਢੀ ਜਾਂਦੀ ਸੀਗੀ, ਐਵੇਂ ਜੇਰ ਜੀ ਜਾਲੇ ਜਪਟੇ ਜਿਹੇ ਵਾਹਵਾ ਗੰਦ ਮੰਦ। ਸਾਨੂੰ ਐਂ ਸੀ ਵੀ ਚਲੋ ਸੋਜ ਹੋਣੀ ਹੈ ਵੀ ਇੰਨਾ ਕੁਛ ਕੱਢੀ ਜਾਂਦੀ ਹੈਗੀ। ਤੇ ਹੁਣ ਦੇਖੋ ਅਸੀਂ ਗਏ ਸੀ ਗਾਜਰਾਂ ਪੱਟਣ, ਜਦੋਂ ਮੈਂ ਆਉਣ ਸਾਰ ਮੱਝਾਂ 'ਚ ਆਈ ਤੇ ਮੈਂ ਕਿਹਾ ਲੈ ਪਾਣੀ ਪਿਲਾਉਣੀ ਹੈ, ਦੇਖਿਆ, ਦੇਖੋ ਆਹ ਵੇਖੋ ਵੀ ਐਂ ਕਹਿੰਦੇ ਆ ਵੀ ਚਲੋ ਆਪਾਂ ਤਾਂ ਹੁਣ ਜਿਹੜੇ ਡਾਕਟਰ ਤਾਂ ਜਾਣਕਾਰ ਨੇਗੇ। ਦੇਖੋ ਐਡਾ ਬੱਚਾ ਬਣਿਆ ਪਿਆ ਹੈਗਾ। ਇਹ ਕਿੰਨੇ ਮਹੀਨਿਆਂ ਦਾ ਹੈਗਾ? 2.5 ਮਹੀਨੇ ਤਾਂ ਹੈਗੇ ਸੀਗੇ। 2.5 ਮਹੀਨਿਆਂ ਤੋਂ ਵੀ ਪਤਾ ਤਾਂ ਲੱਗਦੀ ਆ। ਆਪਾਂ ਹੋਰ ਵੀ ਪਸ਼ੂ ਚੈੱਕ ਕਰਾਏ ਨੇ, ਦੂਜਾ ਵੀ ਉਹਨੂੰ ਘੱਟ ਟਾਈਮ ਦੀ ਸੀ, ਚਲੋ ਉਹਨੂੰ ਪਹਿਲਾਂ ਵਾਲੇ ਨੂੰ ਪਤਾ, ਦੂਜਾ ਜਿਹੜਾ ਹੋਏ ਨੇ ਕਿਹਾ ਹੋ ਗਏ ਆਪਾਂ ਨੂੰ, ਹਾਂ, 4-5 ਦਿਨ ਹੋ ਗਏ ਹਨਾ ਦਵਾਈ ਧਰਾਈ ਨੂੰ, 4-5 ਦਿਨ ਹੋ ਗਏ ਤੇ ਮੁੜ ਕੇ ਵਾਪਸ ਸਾਡਾ ਫੋਨ ਵੀ ਨਹੀਂ ਚੱਕਿਆ। ਅਸੀਂ ਆਖਿਆ ਇੱਕ ਦਿਨ ਦਵਾਈ ਧਰ ਗਿਆ ਵੀ ਹੋ ਦੁਬਾਰਾ ਤਾਂ ਧਰ ਕੇ ਜਾ, ਦੁਬਾਰਾ ਕਹਿੰਦਾ ਨਹੀਂ, ਇੱਕ ਵਾਰੀ ਹੀ ਟਿਕ ਜੇ, ਮੁੜ ਕੇ ਫੋਨ ਹੀ ਨਹੀਂ ਚੱਕਿਆ ਡਾਕਟਰ ਨੇ। ਵੀ ਉਹਨੂੰ ਪਤਾ ਤਾਂ ਹੈਗਾ ਹੀ ਹੈਗਾ। ਵੀ ਐਂ ਕਹਿੰਦੇ ਅਣਬੋਲਿਆ ਧਾਣਾ ਜੀ ਕਿਸੇ ਨਾਲ ਐਵੇਂ ਥੋੜ੍ਹੀ ਹੁੰਦਾ ਗਾ ਵੀ ਉਹ ਕਰਨਾ। ਵੀ ਚਲੋ ਆਪਾਂ ਤਾਂ ਬਾਹਰੋਂ ਬਾਹਰੋਂ ਆਪਾਂ ਪਸ਼ੂ ਦੇਖ ਲੈਂਦੇ ਹਾਂ, ਆਪਾਂ ਨੂੰ ਹੁਣ ਚੈੱਕਅਪ ਪਸ਼ੂ ਦਾ ਤਾਂ ਡਾਕਟਰ ਹੀ ਕਰਦਾ ਗਾ, ਉਹਨੂੰ ਹੀ ਪਤਾ ਲੱਗਦਾ ਹੈਗਾ। ਵੀ ਤਾਂ ਕਰਕੇ ਕਹਿੰਦੀ ਹਾਂ ਵੀ ਵਧੀਆ ਡਾਕਟਰ ਤੋਂ ਵਧੀਆ ਹੋਵੇ ਸਿਆਣਾ, ਉਹਨੂੰ ਦਿਖਾਓ। ਊਂ ਨਹੀਂ ਊਂ ਅਸਲ ਮੈਂ ਸਾਰੇ ਪਸ਼ੂ ਮੈਂ ਚੈੱਕ ਕਰਵਾਉਣੇ ਹੀ ਕਰਵਾਉਣੇ ਨੇਗੇ। ਹੁਣ ਆਪਾਂ ਕੱਲ੍ਹ ਆਹ ਝੋਟੀ ਵੀ ਚੈੱਕ ਕਰਵਾਈ ਹੈਗੀ, ਇਹ ਵੀ ਦੱਸ ਕੇ ਗਿਆ ਵਿਚਾਰੇ, ਇਹ ਕਹਿੰਦਾ ਗੱਭਣ ਹੈਗੀ। ਤੇ ਪਹਿਲਾਂ ਉਹ ਝੋਟੀ ਵੀ ਗੱਭਣ, ਸਾਰੀ ਆਪਾਂ ਪਸ਼ੂ ਤਕਰੀਬਨ ਸਾਰੀ ਚੈੱਕ ਕਰਵਾਉਣੀ ਕਰਵਾਉਣੇ ਹੁੰਦੇ ਆ। ਇਹਦਾ ਮੈਨੂੰ ਸ਼ੰਕਾ ਇਹ ਸੀਗੀ, ਮੈਂ ਉਹਨੂੰ ਆਖਿਆ ਵੀ ਇਹ ਜਾਲੇ ਜੇ ਦਈ ਜਾਂਦੇ ਵੀ ਮੈਨੂੰ ਇਹ 'ਤੇ ਡਾਊਟ ਹੈਗਾ ਵੀ ਤੂੰ ਚੈੱਕ, ਉਹ ਕਹਿੰਦਾ ਵੀ ਹਲੇ ਪਤਾ ਤਾਂ ਲੱਗਦਾ ਨਹੀਂ, ਵੈਸੇ ਊਂ ਖਾਲੀ ਹੈ। ਚਲੋ ਆਪਾਂ ਖਾਲੀ ਸਮਝ ਲਈ ਚਲੋ। ਤੇ ਦੁਬਾਰਾ ਜਦੋਂ ਫੇਰ ਹੋਰ ਡਾਕਟਰ ਨੂੰ ਸੱਦ ਲਿਆ, ਸਾਡੇ 'ਚ ਵੀ ਉਹ ਸੀਗੀ ਵੀ ਚੱਲ ਆਪਾਂ ਹੋਰ ਨੂੰ ਦਿਖਾਏ, ਜਦੋਂ ਰਹਿੰਦਾ ਨਾ ਹੋਵੇ ਪਸ਼ੂ, ਆਪਾਂ ਸਾਰੇ ਬਾਹਰ ਤਾਂ ਲਾ ਕੇ ਦੇਖਦੇ ਹੁੰਦੇ ਆਂਗੇ।
ਇਹਨੂੰ ਹੋ ਗਏ, ਦੀਵਾਲੀ ਵੇਲੇ ਸੂਈ ਸੀ, ਨਹੀਂ, ਜਦੋਂ ਮੇਰਾ ਆਪਰੇਸ਼ਨ ਹੋਇਆ ਉਦੋਂ ਸੂਈ ਸੀ, ਹੈ ਨਾ? ਉਦੋਂ ਸੂਈ ਸੀ ਜੀ। ਸਾਨੂੰ ਐਂ ਹੋ ਗਿਆ ਵੀ ਟਾਈਮ ਅਸੀਂ ਕਹੀਏ ਬਰਾ ਭਾਨਾ ਹੀ ਫਲਾਨਾ ਐਂ ਕਰੀ ਜਾਂਦੇ ਸੀਗੇ ਇਹਨੂੰ। ਤੇ ਹੁਣ ਉਹੀ ਗੱਲ, ਉਹਨੇ ਨਾਲੇ ਪਹਿਲਾਂ ਉਹਨੂੰ ਦਵਾਈ ਧਰਨ ਤੋਂ ਪਹਿਲਾਂ ਇਹ ਆਖਿਆ ਵੀ ਤੂੰ ਚੈੱਕ ਕਰਕੇ ਦੇਖ ਵੀ ਕਿਵੇਂ ਹੈ। ਇਹ ਤਾਂ ਕਹਿੰਦਾ ਸੋਜ ਅੰਦਰ ਲਓ, ਐਂ ਵੀ ਨਹੀਂ ਪਤਾ ਲੱਗਿਆ ਹੈਗਾ ਵੀ ਇਹ ਗੱਭਣ ਹੈਗੀ। ਵੀ ਦੇਖੋ, ਉਹੀ ਚੱਕ ਕੇ ਨਪੁੱਤੇ ਦੇ ਬੈਗ ਤੁਰੇ ਫਿਰਦੇ ਨੇ, ਸਾਈਕਲ 'ਚ ਮੋਟਰਸਾਈਕਲ ਐਂ ਬਣਾ ਰੱਖਿਆ ਹੈਗਾ। ਵੀ ਮਾੜਾ ਮੋਟਾ ਜੇ ਨੌਲੇਜ ਘੱਟ ਹੁੰਦੀ ਹੈ, ਇੰਨਾ ਅਣਬੋਲੇ ਧਨ 'ਤੇ ਤਾਂ ਨਾ ਧੱਕਾ ਕਰੋ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਜੀ।
ਹਾਂ ਵੀ ਦੋਸਤੋ, ਕਿੱਦਾਂ ਸਾਰੇ? ਆਹ ਵੀਡੀਓ ਤੁਸੀਂ ਦੇਖ ਹੀ ਲਈ ਹੋਣੀ ਹੈ ਯਾਰ। ਇਹ ਡਾਕਟਰ ਦੀ ਬਹੁਤ ਵੱਡੀ ਅਣਗਹਿਲੀ ਆ। ਇਹ ਵੀਡੀਓ ਹੈਗੀ ਆ ਮਾਨ ਡੇਅਰੀ ਫਾਰਮ, ਭੈਣ ਮਨਦੀਪ ਕੌਰ ਨੇ ਆਪਾਂ ਨੂੰ ਭੇਜੀ ਆ, ਕਿਉਂਕਿ ਜਿਹੜਾ ਬੰਦਾ ਪਸ਼ੂ ਨਾਲ ਸਾਰਾ ਦਿਨ ਮੱਥਾ ਮਾਰਦਾ, ਜਿਵੇਂ ਕਹਿੰਦੇ ਪਸ਼ੂ ਨੂੰ ਪਸ਼ੂ ਹੋਣਾ ਪੈਂਦਾ ਨਾ। ਚਲ ਦੁੱਧ ਵੀ ਤਾਂ ਹੀ ਦਿੰਦੇ ਜਿਹਨਾਂ ਨੂੰ ਆਪਾਂ ਸਾਂਭਦੇ ਹਾਂ ਜਾਂ ਇਹਨਾਂ ਨਾਲ ਪਿਆਰ ਕਰਦੇ ਹਾਂ, ਤਾਂ ਦੁੱਖ ਤਾਂ ਹੁੰਦੀ ਹੈ ਨਾ। ਕਿੱਥੇ ਤਾਂ ਉਹਨਾਂ ਨੂੰ ਐਂ ਸੀ ਵੀ ਰਹਿੰਦੀ ਨਹੀਂ ਹੈਗੀ, ਰਹਿੰਦੀ ਨਹੀਂ, ਪਰ ਡਾਕਟਰਾਂ ਨੂੰ ਤਾਂ ਸਾਰਾ ਕੁਛ ਪਤਾ ਹੀ ਹੁੰਦਾ। ਵੀਡੀਓ ਮੈਂ ਵੀ ਦੇਖੀ ਤਾਂ ਵੀਡੀਓ ਮੈਨੂੰ ਦੇਖ ਕੇ ਮੈਨੂੰ ਬਹੁਤ ਦੁੱਖ ਹੋਇਆ ਵੀ ਯਾਰ ਇੱਕ ਅਣਗਹਿਲੀ ਕਾਰਨ ਪਸ਼ੂ ਨੂੰ ਕਿੰਨੇ ਦੁੱਖ ਝੱਲਣੇ ਪੈਣਗੇ, ਹੈ ਨਾ, ਅਤੇ ਪਰਿਵਾਰ ਨੂੰ ਮੰਨ ਲਾ ਅਗਾਂਹ ਕਿੰਨਾ ਉਹ ਮੱਝ ਦਾ ਟਰੀਟਮੈਂਟ ਕਰਨਾ ਪਊਗਾ। ਚਲ ਮੰਨਿਆ ਕਿ ਹੈ ਨਾ ਗਲਤੀ ਇਨਸਾਨ ਤੋਂ ਹੁੰਦੀ ਹੈ, ਪਰ ਡਾਕਟਰ ਨੂੰ ਤਾਂ ਰੱਬ ਦਾ ਰੂਪ ਕਿਹਾ ਜਾਂਦਾ ਨਾ, ਡਾਕਟਰ ਨੂੰ ਕੇਅਰ ਕਰਨੀ ਚਾਹੀਦੀ ਹੈ। ਅਤੇ ਬਾਕੀ ਗੱਲ ਇਹ ਸੀਗੀ ਵੀ ਮੇਨ ਜਿਹੜੀ ਗੱਲ ਸੀਗੀ ਵੀ ਉਹ ਬੰਦੇ ਨੇ, ਡਾਕਟਰ ਨੇ ਜੋ ਵੀ ਉਹਨਾਂ ਦਾ, ਉਹਨੇ ਫੋਨ ਚੱਕਣਾ ਸੀਗਾ ਨਾ, ਫੋਨ ਚੱਕਣਾ ਸੀਗਾ, ਕਿਉਂਕਿ ਇਹੋ ਜਿਹਾ ਮੈਟਰ ਆਪਣੇ ਵੀ ਇੱਕ ਰਿਸ਼ਤੇਦਾਰੀ 'ਚ ਹੋਇਆ ਸੀ। ਅਤੇ ਉਹ ਨੇ ਜਦੋਂ ਡਾਕਟਰ ਨੂੰ ਉਹਨਾਂ ਨੇ ਫੋਨ ਕੀਤਾ ਵੀ ਐਂ ਕਰਕੇ ਪਸ਼ੂ ਨੇ ਆਹ ਕੰਮ ਕਰਤਾ, ਤਾਂ ਉਹ ਕਹਿੰਦਾ ਵੀ ਯਾਰ ਮੈਥੋਂ ਜ਼ਿੰਦਗੀ 'ਚ ਇਹ ਗਲਤੀ ਪਹਿਲੀ ਵਾਰ ਹੋਈ ਹੈ ਅਤੇ ਸ਼ਾਇਦ ਆਖਰੀ ਵਾਰ ਹੋਊਗੀ ਕਹਿੰਦਾ, ਅਤੇ ਮੈਂ ਵੀ ਤੁਹਾਡਾ ਘਾਟਾ ਤਾਂ ਮੈਂ ਤੁਹਾਡਾ ਪੂਰਾ ਕਰ ਨਹੀਂ ਸਕਦਾ, ਪਰ ਕਹਿੰਦਾ ਮੈਂ ਸੌਰੀ ਫੀਲ ਕਰਦਾ ਅਤੇ ਮੈਂ ਤੁਹਾਡੇ ਨਾਲ ਇੰਨਾ ਵਾਅਦਾ ਕਰਦਾ ਵੀ ਇਹਦਾ ਜਿਹੜਾ ਸਾਫ਼ ਸਫਾਈ ਦਾ ਜਾਂ ਮੱਝ ਦਾ ਜੋ ਵੀ ਟਰੀਟਮੈਂਟ ਹੋਊਗਾ, ਜੋ ਵੀ ਮੈਡੀਸਨ ਲੱਗੂਗੀ, ਉਹ ਸਾਰੀ ਮੈਂ ਆਪਦੇ ਪੱਲਿਓਂ ਕਰੂੰਗਾ, ਪੱਲਿਓਂ ਇਹਦਾ ਮੈਂ ਟਰੀਟਮੈਂਟ ਕਰੂੰਗਾ। ਮੈਨੂੰ ਇਸ ਵਾਰੀ ਕਹਿੰਦਾ ਵੀ ਮਾਫੀ ਕਰ ਦਿਓ ਅਤੇ ਮੈਂ ਤੁਹਾਨੂੰ ਇਹ ਗੱਭਣ ਕਰਕੇ ਦੇਊਂਗਾ ਦੁਬਾਰਾ ਤੋਂ ਪਸ਼ੂ। ਚਲੋ ਗਲਤੀ ਹੋਈ, ਬੰਦੇ ਨੇ ਗਲਤੀ ਮੰਨੀ ਹੈ ਨਾ, ਤਾਂ ਉੱਥੇ ਬੰਦਾ ਸ਼ਾਂਤ ਵੀ ਹੋ ਜਾਂਦਾ ਅਤੇ ਗੁੱਸਾ ਠੰਡਾ ਹੋ ਜਾਂਦਾ। ਪਰ ਯਾਰ ਇਹ ਗੱਲ ਜਿਵੇਂ ਇਹ ਕਹਿੰਦੇ ਵੀ ਅਸੀਂ ਇੰਨੀ ਵਾਰੀ ਫੋਨ ਕੀਤਾ, ਬਾਈ ਕੁਲਵੀਰ ਨੇ ਵੀ ਫੋਨ ਕੀਤਾ, ਭੈਣ ਨੇ ਵੀ ਦੱਸਿਆ ਆਪਾਂ ਨੂੰ ਸਾਰਾ ਕੁਛ, ਤਾਂ ਡਾਕਟਰ ਦੀ ਬਹੁਤ ਵੱਡੀ ਗਲਤ ਗੱਲ ਆ, ਅਣਗਹਿਲੀ ਆ। ਪਸ਼ੂ ਵੀ ਦੁੱਖ ਭੁਗਤੂਗਾ ਉਹ ਚੀਜ਼ ਦਾ, ਭੁਗਤ ਹੀ ਰਿਹਾ ਉਹ ਤਾਂ। ਅਤੇ ਇੰਨਾ ਆਪਾਂ ਨੂੰ ਵੀ ਫੀਲ ਹੁੰਦਾ, ਕਿਉਂਕਿ ਪਸ਼ੂ ਘਰ ਦੇ ਇੱਕ ਤਰ੍ਹਾਂ ਦੇ ਮੈਂਬਰ ਬਣਾ ਕੇ ਰੱਖੇ ਜਾਂਦੇ, ਫੇਰ ਹੀ ਆਪਾਂ ਨੂੰ ਆਮਦਨ ਦਿੰਦੇ। ਬਾਕੀ ਜਿਹੜੀ ਚੀਜ਼ ਨੂੰ ਆਪਾਂ ਪਾਲਦੇ ਹਾਂ ਯਾਰ, ਉਹਦੇ ਨਾਲ ਆਟੋਮੈਟਿਕਲੀ ਆਪਣਾ ਪਿਆਰ ਹੋ ਜਾਂਦਾ। ਬਾਕੀ ਉਹ ਨੈਚੁਰਲ ਚੀਜ਼ਾਂ ਨੇ ਅਤੇ 2.5-3 ਮਹੀਨਿਆਂ ਦਾ ਬੱਚਾ ਡਿੱਗਣਾ, ਪਸ਼ੂ ਤੰਗ ਤਾਂ ਹੁੰਦਾ ਹੀ ਹੈ, ਠੀਕ ਹੈ। ਬਾਕੀ ਤੁਸੀਂ ਕਮੈਂਟ ਕਰਕੇ ਦੱਸੋ ਵੀ ਡਾਕਟਰ ਦੀ ਕਿੱਡੀ ਕੁ ਵੱਡੀ ਗਲਤੀ ਹੈ, ਇੱਦਾਂ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ, ਠੀਕ ਹੈ। ਬੋਲਣ ਨੂੰ ਇਸ ਮੈਟਰ 'ਤੇ ਬਹੁਤ ਕੁਛ ਆ, ਅਤੇ ਫਿਰ ਐਵੇਂ ਅਗਲਾ ਕਹਿੰਦਾ ਵੀ ਡਾਕਟਰ ਨੂੰ ਭੰਡੀ ਜਾਂਦੇ ਆ ਜਾਂ ਐਂ ਕਰਕੇ ਫੈਮਿਲੀ ਦੀ ਸਪੋਰਟ ਕਰੀ ਜਾਂਦੇ ਆ। ਬਾਕੀ ਤੁਸੀਂ ਆਪਦੇ ਵਿਊ ਕਮੈਂਟਾਂ 'ਚ ਦੇ ਦਿਓ। ਤਾਂ ਵੀਡੀਓ ਜ਼ਰੂਰ ਅੱਗੇ ਤੋਂ ਅੱਗੇ ਸ਼ੇਅਰ ਕਰੋ, ਕਿਉਂਕਿ ਗਾਹਾਂ ਕਿਸੇ ਦਾ ਨੁਕਸਾਨ ਨਾ ਹੋ ਸਕੇ।
ਅਤੇ ਬਾਕੀ ਡਾਕਟਰ ਵੀ ਆਪਦੇ ਪ੍ਰੋਪਰ ਐਕਸਪੀਰੀਅੰਸ ਨਾਲ ਯਾਰ, ਠੀਕ ਆ, ਨਹੀਂ ਪਤਾ ਲੱਗਦਾ ਅਗਲੇ ਨੂੰ ਕਹਿ ਦੇਣ ਵੀ ਯਾਰ ਹਜੇ ਸਾਨੂੰ ਪਤਾ ਨਹੀਂ ਲੱਗ ਰਿਹਾ, ਵੀ ਇੱਕ ਮਹੀਨਾ ਤੁਸੀਂ ਵੇਟ ਕਰੋ, ਆਪਾਂ ਅਗਲੇ ਮਹੀਨੇ ਚੈੱਕ ਕਰਾਂਗੇ, ਕਿਉਂਕਿ ਬੱਚਾ ਪ੍ਰੋਪਰ ਬਣ ਜਾਊਗਾ। ਇੰਨੀ ਕੁ ਕੇਅਰ ਕਰਿਆ ਕਰੋ ਅਤੇ ਵੀਡੀਓ ਜ਼ਰੂਰ ਸ਼ੇਅਰ ਕਰੋ ਤਾਂ ਕਿ ਗਾਹਾਂ ਕਿਸੇ ਦਾ ਇੱਕ ਇਹ ਤਾਂ ਮੰਨ ਲਓ ਡੇਅਰੀ ਫਾਰਮ ਆ, ਘਰੇਲੂ ਪਸ਼ੂ ਆਪਾਂ ਰੱਖਦੇ ਹਾਂ, ਉੱਥੇ ਵੀ ਇਹ ਚੀਜ਼ਾਂ ਹੋ ਜਾਂਦੀਆਂ ਨੇ ਕਈ ਵਾਰੀ। ਇੱਕ ਦੋ ਕੇਸ ਆਪਣੀ ਨੌਲੇਜ 'ਚ ਆਏ ਨੇ। ਕੋਈ ਸਿਆਣੇ ਡਾਕਟਰ ਹੁੰਦੇ ਉਹ ਤਾਂ ਕਹਿ ਦਿੰਦੇ ਵੀ ਯਾਰ ਤੁਸੀਂ ਮਹੀਨਾ ਵੇਟ ਕਰ ਲਓ, ਵੀ ਹਜੇ ਪਤਾ ਨਹੀਂ ਲੱਗ ਰਿਹਾ, ਵੀ ਜਾਂ ਤੁਸੀਂ ਦਿਨ ਭੁੱਲਦੇ ਹੋ ਜਾਂ ਜੋ ਵੀ ਆ, ਅਤੇ ਆਪਾਂ ਫਿਰ ਚੈੱਕ ਕਰਾਂਗੇ। ਪਰ ਕੁਛ ਹੁੰਦੇ ਆ ਅਣਗਹਿਲੀ 'ਚ ਲਾ ਲਓ ਜਾਂ ਕੋਈ ਲਾਲਚ 'ਚ ਲਾ ਲਓ, ਠੀਕ ਆ, ਭਰ ਜਾਂਦੇ ਆ। ਠੀਕ ਆ, ਧੰਨਵਾਦ ਸਾਰਿਆਂ ਦਾ। ਵੀਡੀਓ ਚੰਗੀ ਲੱਗੀ ਜ਼ਰੂਰ ਸ਼ੇਅਰ ਕਰਿਓ।